ਬਿਆਨ ਲੈਣ ਲਈ ਧੱਕੇ ਨਾਲ ਹੀ ਇੱਥੋਂ ਲੈ ਗਈ ਬੰਦਾ, ਕਹਿੰਦੇ ਉੱਥੇ ਚਾਹੀਦਾ ਸਾਨੂੰ।
ਦੇਖੋ, ਪੁਲਿਸ ਰਾਜ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਪੁਲਿਸ ਸਟੇਟ ਬਣ ਚੁੱਕਿਆ ਪੰਜਾਬ। ਪੁਲਿਸ ਦੀ ਧੱਕਾਸ਼ਾਹੀ, ਪੁਲਿਸ ਦੀ ਗੁੰਡਾਗਰਦੀ, ਪੁਲਿਸ ਦੀਆਂ ਕਰਤੂਤਾਂ ਜਿਹੜੀਆਂ, ਪੁਲਿਸ ਹਿਰਾਸਤਾਂ 'ਚ ਮੁੰਡਿਆਂ ਦਾ ਮਰਨਾ, ਝੂਠੇ ਮੁਕਾਬਲਿਆਂ 'ਚ ਨੌਜਵਾਨਾਂ ਦਾ ਮਾਰਿਆ ਜਾਣਾ। ਪਿਛਲੇ 1 ਸਾਲ 'ਚ 40-45 ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ। ਇਹ ਨੌਜਵਾਨ ਕੱਲ੍ਹ ਇੱਕ ਮਰੀਜ਼ ਨੂੰ ਲੈ ਕੇ ਆ ਰਿਹਾ। ਆਪਾਂ ਆਮ ਤੌਰ ਤੇ ਇਹ ਰੌਲਾ ਪਾਇਆ ਜਾਂਦਾ ਵੀ ਕਿਸਾਨ ਮਜ਼ਦੂਰ ਸੜਕਾਂ ਰੋਕਦੇ ਆ। ਕਿਸੇ ਕਿਸਾਨ ਜਥੇਬੰਦੀ ਨੇ, ਕਿਸੇ ਮਜ਼ਦੂਰਾਂ ਜਥੇਬੰਦੀ ਨੇ ਕਦੇ ਕਿਸੇ ਕੋਈ ਐਂਬੂਲੈਂਸ ਨੂੰ, ਕਿਸੇ ਮਰੀਜ਼ ਨੂੰ, ਕਿਸੇ ਐਮਰਜੈਂਸੀ ਕੇਸ ਨੂੰ ਨਹੀਂ ਰੋਕਿਆ। ਲੰਘਾਉਂਦੇ ਆ ਵੀ ਤੂੰ ਲੰਘ ਜਾ ਭਾਈ। ਪਰ ਇਹ ਮੁੰਡੇ ਨੇ ਕਿਹਾ ਵੀ ਯਾਰ ਮੈਂ ਕੋਈ ਮਰੀਜ਼ ਆ, ਬੱਚੀ ਛੋਟੀ ਜਿਹੀ ਬਿਮਾਰ ਆ, ਉਹਨੂੰ ਲੈਣ ਚੱਲਿਆ, ਮੈਨੂੰ ਲੰਘ ਜਾਣ ਦਿਓ। ਇੰਨੀ ਗੱਲ ਦੇ ਉੱਤੇ ਗਲ ਪਏ ਨੇ, ਬੰਦੇ ਦੀ ਕੁੱਟਮਾਰ ਕੀਤੀ ਆ। ਕੁੱਟਮਾਰ ਤੁਸੀਂ ਦੇਖੋ, ਤਮਾਸ਼ਬੀਨ ਉੱਥੇ ਪੁਲਿਸ ਵੀ ਖੜ੍ਹ ਕੇ ਦੇਖ ਰਹੀ ਆ, ਤਮਾਸ਼ਾ ਦੇਖ ਰਹੀ ਆ ਜਦੋਂ ਵੀ ਕੁੱਟਮਾਰ ਕਰ ਰਹੇ ਆ। ਦੂਜੀ ਗੱਲ ਇੱਕ ਸਭ ਹੋਰ ਜਿਹੜੀ ਇਹਦੇ ਵਿੱਚ ਆ ਰਹੀ ਹੈ, ਜਿਹੜੇ ਲੰਬੇ ਸਮੇਂ ਤੋਂ ਅਸੀਂ ਰੌਲਾ ਪਾ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿਹੜੀਆਂ ਗੁੰਡਾਗਰਦੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪੰਜਾਬ ਦੇ ਅੰਦਰ ਕੁੱਟਮਾਰ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਕੌਣ ਪੈਦਾ ਕਰ ਰਿਹਾ ਇਹ ਚੀਜ਼? ਜਿਹੜਾ ਕ੍ਰਾਈਮ ਵੱਧ ਰਿਹਾ ਪੰਜਾਬ ਦੇ ਵਿੱਚ, ਜਿੰਨੇ ਪੰਜਾਬ ਦੇ ਵਿੱਚ ਬਾਹਰੋਂ ਬੰਦੇ ਆ ਰਹੇ ਆ, ਗੈਰ ਪੰਜਾਬੀ ਬੰਦੇ, ਪ੍ਰਵਾਸੀ ਬੰਦੇ, ਇਹ ਵੀ ਗੱਲ ਸਾਹਮਣੇ ਆਈ ਵੀ ਉਹਨਾਂ ਦੇ ਨਾਲ ਜਿਹੜੀ ਕੱਲ੍ਹ ਕੁੱਟਮਾਰ ਕੀਤੀ ਆ, ਕੋਈ ਰਜੇਸ਼ ਨਾਂ ਉਹਦਾ, ਰਜੇਸ਼ ਗਰਗ ਜਿਹੜਾ ਇੱਥੇ ਸ਼ਿਵ ਸੈਨਾ ਦਾ ਪ੍ਰਧਾਨ ਕਹਿੰਦੇ ਆ, ਜਾਂ ਉਹਦੇ ਨਾਲ ਕੋਈ ਉਹਦੇ ਰਿਸ਼ਤੇਦਾਰ ਨੇ ਇੱਕ ਦੋ, ਜਿਹੜੇ ਨਾਲ ਉਹਦੇ 20-25 ਹੋਰ ਆ, ਉਹ ਕੌਣ ਆ? ਉਹਨਾਂ 'ਚ ਇੱਕ ਵੀ ਪੰਜਾਬੀ ਨਹੀਂ, ਸਾਰੇ ਬਾਹਰਲੇ ਸੂਬਿਆਂ ਤੋਂ ਆਏ ਹੋਏ ਬੰਦੇ ਨੇ, ਗੁੰਡਾਗਰਦੀ ਕਰ ਰਹੇ, ਸ਼ਰੇਆਮ ਬੰਦਿਆਂ ਨੂੰ ਘੇਰ ਕੇ ਕੁੱਟਿਆ ਜਾ ਰਿਹਾ। ਉਹਦੇ ਬਾਵਜੂਦ ਵੀ ਪੁਲਿਸ ਆਨਾਕਾਨੀ ਕਰਦੀ ਆ। ਅੱਜ ਪੁਲਿਸ ਧੱਕੇਸ਼ਾਹੀ ਦੇਖੋ, ਇਹਨੂੰ ਐਸਪੀ ਇੱਥੋਂ ਦਾ, ਮੁਕਤਸਰ ਦਾ, ਇਸ ਨੌਜਵਾਨ ਨੂੰ ਇੱਥੋਂ ਹਸਪਤਾਲ ਦੇ ਵਿੱਚੋਂ ਵੀ ਇਹਦੀ ਕੋਈ ਅਸੀਂ ਆਹ ਕਰਾਉਣੀ ਆ, ਸੀਟੀ ਸਕੈਨ ਕਰਾਉਣੀ ਆ, ਉਹਦੇ ਬਹਾਨੇ ਇਹਨੂੰ ਲਿਜਾ ਕੇ ਐਸਐਸਪੀ ਦਫ਼ਤਰ ਦੇ ਵਿੱਚ ਇਹਦੇ ਦਬਾਅ ਪਾਇਆ ਜਾਂਦਾ, ਤੂੰ ਵੀਡੀਓ ਬਣਾ ਕੇ ਦੱਸ, ਕਹਿ ਵੀ ਹਾਂ ਮੈਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ। ਜਾਣੇ ਧੱਕਾ ਵੀ, ਗੁੰਡਾਗਰਦੀ ਵੀ, ਚੋਰੀ ਵੀ, ਸੀਨਾ ਜ਼ੋਰੀ ਵੀ। ਤੇ ਇਹਦੇ ਪਿੱਛੇ ਸਾਫ਼ ਸਮਝ ਲੱਗਦੀ ਹੈ ਵੀ ਉਹਦੇ ਪਿੱਛੇ ਕੌਣ ਤਾਕਤ ਖੜ੍ਹੀ ਹੈ। ਤੇ ਪੰਜਾਬ ਨੂੰ ਜਿਹੜੀ ਅੱਗ ਲਾਈ ਜਾ ਰਹੀ ਹੈ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਪੰਜਾਬ ਦਾ ਭਾਈਚਾਰਾ ਖਰਾਬ ਕੀਤਾ ਜਾ ਰਿਹਾ। ਇਹਦੇ ਪਿੱਛੇ ਜਿਹੜਾ ਗੰਦ ਪਾਇਆ ਹੋਇਆ ਇਹਨਾਂ ਨੇ, ਰੋਜ਼ ਕਦੇ ਕਿਸੇ ਨੂੰ ਘੇਰ ਲਿਆ, ਕਦੇ ਕਿਸੇ ਨੂੰ ਘੇਰ ਲਿਆ, ਕਦੇ ਬੈਠ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਣੀਆਂ। ਇਹ ਹੈਰਾਨੀ ਦੀ ਗੱਲ ਦੇਖੋ, ਇਹਨਾਂ ਸਾਰਿਆਂ ਬੰਦਿਆਂ ਨੂੰ ਸਿਕਿਉਰਟੀਆਂ ਮਿਲੀਆਂ ਹੋਈਆਂ ਨੇ। ਸਿਕਿਉਰਟੀਆਂ ਇਸ ਕਰਕੇ ਦਿੱਤੀਆਂ ਵੀ ਲੋਕਾਂ ਨੂੰ ਗਾਲਾਂ ਕੱਢੋ, ਲੋਕਾਂ ਦੀ ਕੁੱਟਮਾਰ ਕਰੋ। ਤੇ ਇਹ ਕੱਲ੍ਹ ਡੀਐਸਪੀ ਜਿਹੜਾ ਇੱਥੋਂ ਦਾ, ਉਹ ਡੀਐਸਪੀ ਇੱਕ ਪਾਸੇ ਜਿਹੜੇ ਇੱਥੋਂ ਦੇ ਲੋਕ ਨੇ ਜਾਂ ਜਿਹੜੀ ਅਗਵਾਈ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਿਹਾ, ਉਹਨਾਂ ਨੂੰ ਆਪਣਾ ਮੋਬਾਈਲ ਦਿਖਾ ਰਿਹਾ ਵੀ ਆਹ ਦੇਖੋ ਮੈਂ ਐਫਆਈਆਰ ਕੱਟਤੀ ਆ, ਆਹ ਐਫਆਈਆਰ ਦੀ ਕਾਪੀ ਆ ਮੇਰੇ ਮੋਬਾਈਲ 'ਚ ਹੈ। ਉਸੇ ਮੋਬਾਈਲ ਦੇ ਉੱਤੇ ਰਜੇਸ਼ ਗਰਗ ਜਿਹੜਾ ਪ੍ਰਧਾਨ ਹੈ ਸ਼ਿਵ ਸੈਨਾ ਦਾ, ਉਹਦਾ ਫੋਨ ਵੱਜੀ ਜਾਂਦਾ ਡੀਐਸਪੀ ਨੂੰ। ਉਹ ਬੰਦੇ ਦੇ ਉੱਤੇ ਮੁਕੱਦਮਾ ਦਰਜ ਹੋ ਗਿਆ, ਉਹੀ ਬੰਦਾ ਡੀਐਸਪੀ ਨੂੰ ਫੋਨ ਕਰ ਰਿਹਾ ਤੇ ਡੀਐਸਪੀ ਕਹਿੰਦਾ ਬੰਦੇ ਸਾਡੇ ਕੋਲ ਹਲੇ ਫੜੇ ਨਹੀਂ ਗਏ, ਬੰਦੇ ਭੱਜ ਚੁੱਕੇ ਆ। ਆਪ ਪੁਲਿਸ ਬੰਦੇ ਨੂੰ ਭਜਾ ਰਹੀ ਆ।
ਤੇ ਇੱਥੇ ਬਿਲਕੁਲ ਫੇਲ ਹੋ ਚੁੱਕੀ ਹੈ ਸਰਕਾਰ, ਹਰ ਪਾਸੇ ਪੁਲਿਸ ਦਾ ਜ਼ੋਰ, ਪੁਲਿਸ ਦੀ ਗੁੰਡਾਗਰਦੀ ਨਜ਼ਰ ਆ ਰਹੀ ਹੈ, ਖੁੱਲੀਆਂ ਛੋਟਾਂ ਪੁਲਿਸ ਨੂੰ ਦਿੱਤੀਆਂ, ਜੋ ਮਰਜ਼ੀ ਕਰੀ ਜਾਓ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਤਮਾਸ਼ਾ ਜਿਹੜਾ ਬਣ ਕੇ ਦੇਖਦੇ ਹੋ, ਤਮਾਸ਼ਬੀਨ ਬਣ ਕੇ, ਵੀ ਕਿਸੇ ਸਾਡੇ ਨੌਜਵਾਨ ਨੂੰ ਘੇਰ ਕੇ ਸੜਕ ਤੇ ਕੁੱਟਿਆ ਜਾਂਦਾ, ਕਿਹਦਾ ਗਲ ਫੜਿਆ ਜਾਂਦਾ, ਕਿਹਦਾ ਪੱਗਾਂ ਲਾਹੀਆਂ ਜਾਂਦੀਆਂ, ਕਿਹਦਾ ਸਿਰ ਪਾੜਿਆ ਜਾਂਦਾ, ਤੁਸੀਂ ਖੜ੍ਹ ਕੇ ਤਮਾਸ਼ਾ ਦੇਖਦੇ, ਤੁਹਾਡਾ ਵੀ ਹਾਲ ਇਹੀ ਹੋਣਾ। ਇਹ ਹਾਲਾਤ ਤੁਹਾਡੇ ਲਈ ਵੀ ਇਹੀ ਬਣ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਕਿਤੇ ਘੱਟੋ ਘੱਟ ਕੋਈ ਸਾਡੇ ਬੰਦੇ ਨਾਲ ਧੱਕਾ ਹੁੰਦਾ, ਜ਼ੁਲਮ ਹੁੰਦਾ, ਨਾਲ ਖੜ੍ਹ ਜਾਇਆ ਕਰੋ। ਹੁਣ ਕੱਲ੍ਹ ਨੂੰ ਤਰੀਕ ਹੈਗੀ 13, 13 ਜੂਨ ਨੂੰ ਸਵੇਰੇ 9 ਵਜੇ ਗੁਰਦੁਆਰਾ ਤਰਨਤਾਰਨ ਸਾਹਿਬ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੱਡਾ ਇਕੱਠ ਰੱਖਿਆ।
ਜੀ,
ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਗੁੰਡਾਗਰਦੀ ਨੂੰ ਨੱਥ ਪਾਉਣ ਲਈ, ਕਿ ਜਿਹੜੀ ਪੁਲਿਸ ਦੀ ਗੁੰਡਾਗਰਦੀ ਵੀ ਇਹ ਧੱਕੇ ਨਾਲ ਇੱਥੋਂ ਇਹ ਪੁਲਿਸ ਕੋਲ ਕੀ ਅਧਿਕਾਰ ਹੈ ਕਿ ਇੱਥੋਂ ਤੁਸੀਂ ਇੱਕ ਬਹਾਨਾ ਬਣਾ ਕੇ ਲਿਜਾਂਦੇ ਹੋ ਵੀ ਸੀਟੀ ਸਕੈਨ ਕਰਾਉਣੇ, ਲਿਜਾ ਕੇ ਉੱਥੇ ਦਬਾਅ ਪਾਉਣੇ ਐਸਐਸਪੀ ਦਫ਼ਤਰ ਦੇ ਵਿੱਚ ਵੀ ਤੂੰ ਆਹ ਬਿਆਨ ਦੇ। ਐਂ ਕਰਦੀਆਂ ਨੇ ਪੁਲਿਸਾਂ।
ਯਾਨੀ ਇਹ ਵੀ ਹੈਰਾਨੀ ਵਾਲੀ ਗੱਲ ਆ ਵੀ ਸੀਟੀ ਸਕੈਨ ਕੋਈ ਐਸਐਸਪੀ ਦਫ਼ਤਰ ਲੱਗੀ ਆ, ਕੋਈ ਹਸਪਤਾਲ 'ਚ ਲੈ ਕੇ ਗਏ ਉੱਥੇ ਠੀਕ ਆ, ਆਪਦਾ ਇਲਾਜ ਕਰਾਓ, ਵਾਪਸ ਇੱਥੇ ਛੱਡ ਜਾਓ।
ਹਾਂ,
ਇੱਥੋਂ ਵਾਲੀ ਸੀਟੀ ਸਕੈਨ ਵੀ ਉਦੋਂ ਹੀ ਬੰਦ ਹੁੰਦੀ ਆ।
ਜਾਣੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਕੱਲ੍ਹ ਨੂੰ 9 ਵਜੇ ਇਕੱਠ ਆ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ। ਤੇ ਨਹੀਂ ਇਹ ਜਿਹੜੀ ਗੁੰਡਾਗਰਦੀ ਇਹਨਾਂ ਦੀ ਵਧਣੀ ਆ, ਹਾਲਾਤ ਹੋਰ ਵੀ ਪੰਜਾਬ ਦੇ ਵਿਗੜਨਗੇ। ਹਾਲਾਤਾਂ ਨੂੰ ਵਿਗਾੜਨ ਦੇ ਵਿੱਚ ਇੱਥੋਂ ਦੀ ਪੁਲਿਸ ਦਾ, ਇੱਥੋਂ ਦੀ ਸਰਕਾਰ ਦਾ ਵੀ ਬਹੁਤ ਵੱਡਾ ਹੱਥ।
ਇਹ ਇਦਾਂ ਦੇ ਮਾਮਲੇ ਆਏ ਦਿਨ ਆਉਂਦੇ ਆ ਕਿਤੇ ਨਾ ਕਿਤੇ, ਨੌਜਵਾਨਾਂ ਨੂੰ ਮਤਲਬ ਕਿ ਭੇਟ ਚੜ੍ਹਦੇ, ਕਦੇ ਪੁਲਿਸ ਵਾਲੇ ਚੜ੍ਹ ਜਾਂਦੇ, ਕਦੇ ਜਿਹੜੇ ਪੁਲਿਸ ਵਾਲੇ ਨਾਲ ਲੈ ਕੇ ਗੁੰਡਾਗਰਦੀ ਕਰਦੇ ਫਿਰਦੇ ਸ਼ਿਵ ਸੈਨਾ ਦੇ ਜਾਂ ਹੋਰ ਕਈ, ਕਦੀ ਉਹਨਾਂ ਦੀ ਭੇਟ ਚੜ੍ਹਦੇ ਤੇ ਬਣਦਾ ਕੱਖ ਵੀ ਨਹੀਂ, ਉਹਨਾਂ ਨੂੰ ਸਿਕਿਉਰਿਟੀਆਂ ਫਿਰ ਵਾਧਾ ਹੁੰਦਾ।
ਉਹੀ ਗੱਲ ਆ ਗਈ ਨਾ, ਪਿੱਛੇ ਕੌਣ ਖੜੇ? ਪਿੱਛੇ ਬਹੁਤ ਵੱਡੀਆਂ ਤਾਕਤਾਂ ਪਾਵਰਾਂ ਖੜੀਆਂ ਨੇ। ਸਾਡੇ ਲੋਕ ਝੱਟ ਝੀਟੀ ਹੋ ਰਹੇ ਆ, ਆਪਸ ਵਿੱਚ ਲੜੀ ਜਾਂਦੇ, ਇੱਕ ਦੂਜੇ ਲੱਤਾਂ ਖਿੱਚੀ ਜਾਂਦੇ ਆ। ਇਸੇ ਕਰਕੇ ਸਾਡੀ ਦੁਰਦਸ਼ਾ ਹੋ ਰਹੀ ਹੈ, ਛਿੱਤਰ ਪੈ ਰਹੇ ਆ। ਹਲੇ ਖੜੋ, ਛਿੱਤਰ ਵੀ ਫਿਰੂਗਾ, ਗਲਾਂ ਟਾਇਰ ਵੀ ਪੈਣਗੇ।
ਹੂੰ
ਜੇ ਸਾਡੇ ਆਹੀ ਹਾਲਾਤ ਰਹੇ ਨਾ, ਅਸੀਂ ਨਾ ਇਕੱਠੇ ਹੋਏ ਅੱਜ ਵੀ ਇਹਨਾਂ ਹਾਲਾਤਾਂ ਸਮਿਆਂ ਨੂੰ ਦੇਖ ਕੇ ਵੀ ਜੋ ਸਾਡੀ ਦੁਰਦਸ਼ਾ ਪੰਜਾਬ 'ਚ ਹੋ ਰਹੀ ਹੈ। ਕਿੰਨੇ ਸਮੇਂ ਦੇ ਅਸੀਂ ਇਹ ਰੌਲਾ ਪਾ ਰਹੇ ਹਾਂ ਵੀ ਪੰਜਾਬ ਦੀ ਡੈਮੋਗ੍ਰਾਫੀ ਬਦਲਤੀ ਭਾਈ। ਜਿਹੜੇ ਬਾਹਰੋਂ ਬੰਦੇ ਆ ਕੇ ਪੰਜਾਬ 'ਚ ਵਸ ਰਹੇ ਆ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ, ਕੋਈ ਪੜਤਾਲ ਹੋ ਰਹੀ ਹੈ, ਉਹ ਕੌਣ ਆ, ਕਿੱਥੋਂ ਆਇਆ, ਬੈਕਗ੍ਰਾਉਂਡ ਕੀ ਹੈ, ਕ੍ਰਿਮੀਨਲ ਤਾਂ ਨਹੀਂ ਹੈਗੇ।
ਹੂੰ ਹੂੰ
ਉਹੀ ਬੰਦੇ ਇੱਥੇ ਆ ਕੇ ਗੰਦ ਪਾ ਰਹੇ ਆ, ਗੁੰਡਾਗਰਦੀ ਕਰ ਰਹੇ ਆ, ਤੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਇੱਥੋਂ ਦੀਆਂ ਸਰਕਾਰਾਂ ਦੁਆਰਾ, ਇੱਥੋਂ ਦੀ ਪੁਲਿਸ ਦੁਆਰਾ। ਆ ਜਿਹੜੀਆਂ ਅਰਬਨ ਅਸਟੇਟਾਂ ਬਣਾ ਰਿਹਾ ਹੁਣ ਭਗਵੰਤ, ਕਹਿੰਦਾ ਮੈਂ 24,000 ਏਕੜ ਲੁਧਿਆਣੇ 'ਚ ਐਕਵਾਇਰ ਕਰਨੀ ਆ, ਪੰਜਾਬ 'ਚ ਲੱਖਾਂ ਏਕੜ ਜ਼ਮੀਨ ਐਕਵਾਇਰ ਕਰਨੀ ਆ।
ਹੂੰ
ਉਹਨਾਂ ਅਰਬਨ ਅਸਟੇਟ ਦੇ ਬੰਦੇ ਕੌਣ ਵਸਾਉਣੇ ਆ? ਉਹੀ ਬੰਦੇ ਲਿਆ ਕੇ ਵਸਾਉਣੇ ਆ। ਲੱਖਾਂ ਬੰਦਾ ਉੱਥੇ ਆ ਕੇ ਵਸਣਾ। ਪੰਜਾਬ ਦੀ ਜਿਹੜੀ ਸਾਡੀ ਤਾਂ ਪਹਿਲੇ ਹੀ ਘੱਟ ਗਿਣਤੀ 'ਚ ਹੋਈ ਜਾਂਦੇ ਆ, ਤੇ ਇਹ ਗੁੰਡਾਗਰਦੀ, ਇਹ ਧੱਕੇਸ਼ਾਹੀ ਦਿਨੋਂ ਦਿਨ ਵਧਣੀ ਆ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਆਪਦੇ ਭਰਾਵਾਂ ਨਾਲ ਸਾਡੇ ਲੱਖ ਮਤਭੇਦ ਹੋਣ ਵਿਚਾਰਕ ਤੌਰ ਦੇ ਉੱਤੇ, ਪਰ ਜਿੱਥੇ ਕੋਈ ਗੱਲਬਾਤ ਵਾਪਰਦੀ ਨਾਲ ਖੜ੍ਹ ਜਾਵੇ।
ਹੂੰ ਠੀਕ ਹੈ ਜੀ।